Sanjha TV ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਦੀਪ ਸਿੰਘ ਵੱਲੋਂ ਪਿਆਰ ਭਰੇ ਨਿੱਘੇ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ। ਅੱਜ ਦੇ ਪ੍ਰੋਗਰਾਮ ਦੇ ਵਿੱਚ ਬੜੀ ਅਹਿਮ ਗੱਲਬਾਤ, ਇਤਿਹਾਸਕ ਗੱਲਬਾਤ ਹੋਏਗੀ, ਜਿਹਦੇ ਬਾਰੇ ਸ਼ਾਇਦ ਦੁਨੀਆ ਭਰ ਦੇ ਸਿੱਖਾਂ ਨੂੰ ਬਹੁਤਾ ਗਿਆਨ ਨਾ ਹੋਵੇ। ਅੱਜ ਇਸ ਸੰਬੰਧ ਵਿੱਚ ਬਕਾਇਦਾ ਇਸ ਮੁਲਕ ਦੇ ਵਿੱਚ ਪਹੁੰਚ ਕੇ ਸਾਡੀ canada ਦੀ ਉਹ ਸ਼ਖਸੀਅਤ ਜਿਨ੍ਹਾਂ ਨੇ ਮੇਰੇ ਨਾਲ ਦਰਜਨੇ ਨਹੀਂ ਬਲਕਿ ਸੈਂਕੜੇ ਹੀ ਪ੍ਰੋਗਰਾਮ ਰੇਡੀਓ ਟੈਲੀਵਿਜ਼ਨ ਤੇ ਕੀਤੇ ਨੇ, ਜਿਨ੍ਹਾਂ ਤੇ ਮੈਨੂੰ ਮਾਣ ਵੀ ਬਹੁਤ ਹੈ, ਹਮੇਸ਼ਾ ਖੋਜ ਦੇ ਉੱਤੇ ਲੱਗੇ ਰਹਿੰਦੇ ਨੇ, ਕੈਨੇਡੀਅਨ ਸਿੱਖ ਸਟੱਡੀ ਤੇ ਟੀਚਿੰਗ ਸੁਸਾਇਟੀ ਦੇ ਮੁੱਖ ਸੇਵਾਦਾਰ ਡਾਕਟਰ ਜਗਜੀਤ ਸਿੰਘ ਅੱਜ ਕੱਲ੍ਹ ਭਾਰਤ ਤੇ ਨਾਲ ਦੀ ਨਾਲ ਬੰਗਲਾਦੇਸ਼ ਦੀ ਯਾਤਰਾ ਦੇ ਉੱਤੇ ਗਏ ਹੋਏ ਨੇ ਪਰਿਵਾਰ ਸਮੇਤ, ਤੇ ਜੋ ਕੁਝ ਉੱਥੇ ਜਾ ਕੇ ਇਹਨਾਂ ਨੇ ਆਪਣੀਆਂ ਅੱਖਾਂ ਦੇ ਨਾਲ ਵੇਖਿਆ ਤੇ ਉਹਦੇ ਉੱਤੇ ਕੰਮ ਕਰ ਰਹੇ ਨੇ। ਅੱਜ ਡਾਕਟਰ ਜਗਜੀਤ ਸਿੰਘ ਉਹਨਾਂ ਨੂੰ ਫੋਨ ਦੇ ਉੱਤੇ ਆਪਾਂ ਲੈ ਰਹੇ ਹਾਂ ਇਸ ਕਰਕੇ ਕਿਉਂਕਿ ਕਨੈਕਸ਼ਨ ਦੀ ਬੜੀ ਉੱਥੇ ਮੁਸ਼ਕਲ ਹੈ। ਆਓ ਕਰਦੇ ਹਾਂ ਡਾਕਟਰ ਜਗਜੀਤ ਸਿੰਘ ਉਹਨਾਂ ਦਾ ਧੰਨਵਾਦ। ਡਾਕਟਰ ਸਾਹਿਬ, Dillan Di Saanjh ਦੇ ਵਿੱਚ ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਕੁਲਦੀਪ ਸਿੰਘ ਜੀ ਤੇ ਸਾਰੇ ਦੇਖਣ ਵਾਲੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਆਪਾਂ ਬੰਗਲਾਦੇਸ਼ ਵੱਲ ਚੱਲੀਏ, ਥੋੜ੍ਹਾ ਜਿਹਾ ਇਹ ਦੱਸੋ ਵੀ ਸੋ ਫਾਰ ਤੁਹਾਡੀ ਯਾਤਰਾ ਕਿਸ ਤਰ੍ਹਾਂ ਹੈ ਤੇ ਮੌਸਮ ਉੱਥੇ ਦਾ ਕਿਹੋ ਜਿਹਾ ਜੀ?
ਦੇਖੋ ਜੀ, ਸਾਰਿਆਂ ਨੂੰ ਪਤਾ ਵੈਸੇ ਮੌਸਮ ਤਾਂ ਗਰਮ ਹੈ, ਮੌਨਸੂਨ ਇੱਥੇ ਚੱਲ ਰਹੀ ਹੈ, ਹਿਊਮਿਡ ਹੈਗਾ, ਸੋ ਇਹ ਤਾਂ ਮੌਸਮ ਤਾਂ ਏਦਾਂ ਦਾ ਹੀ ਚੱਲੇਗਾ। That is ਦੀ ਕੁਦਰਤ ਵੱਲੋਂ ਇਹੀ ਇਸ ਵੇਲੇ ਦੇ ਮੌਸਮ ਦੇ ਮੁਤਾਬਿਕ ਹੈਗਾ ਜੀ।
ਜੀ, ਮੈਂ ਨਾਲ ਦੀ ਨਾਲ ਕੁਝ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਵੱਲੋਂ ਉੱਥੋਂ ਲਈਆਂ ਗਈਆਂ ਨੇ, ਉਹਦੇ ਕਾਈਂਡ ਆਫ ਇੱਕ ਛੋਟੀ ਜਿਹੀ ਡਾਕੂਮੈਂਟਰੀ ਜਾਂ ਉੱਥੇ ਤਸਵੀਰਾਂ ਦੀ ਨਾਲ ਦੀ ਨਾਲ ਮੈਂ ਝਲਕ ਵਿੱਚ ਵਿੱਚ ਨਾਲ ਦੀ ਨਾਲ ਦਿਖਾਉਂਦਾ ਰਹਾਂਗਾ।
ਹਾਂਜੀ,
ਤੁਹਾਡੇ ਨਾਲ ਗੱਲਬਾਤ ਕਰਦੇ ਹਾਂ, ਥੋੜ੍ਹਾ ਜਿਹਾ ਜਾਣਨਾ ਚਾਹੁੰਦੇ ਹਾਂ ਕਿ ਕਿਵੇਂ ਦੀ ਬੰਗਲਾਦੇਸ਼ ਦੀ ਤੁਹਾਡੀ ਯਾਤਰਾ ਰਹੀ ਤੇ ਤੁਹਾਡਾ ਕੰਮ ਹੀ ਜਿਹੜਾ ਹੈ ਕਾਰਜ ਹੈ ਤੁਹਾਡਾ, ਉਹ ਤਕਰੀਬਨ ਖੋਜ ਦਾ ਹੈ।
ਠੀਕ ਹੈ ਜੀ।
ਉਸ ਖੋਜ ਦੇ ਵਿੱਚੋਂ ਕੀ ਕੁਝ ਲੱਭਿਆ, ਕੀ ਕੁਝ ਤੁਹਾਨੂੰ ਮਹਿਸੂਸ ਹੋਇਆ ਜੀ?
ਹਾਂਜੀ, ਦੇਖੋ, ਬੰਗਲਾਦੇਸ਼ ਜਾਣ ਦਾ ਚਲੋ ਉਦੇਸ਼ ਸਾਡਾ ਕੁਝ ਫੈਮਿਲੀ ਸੀ, ਪਲੱਸ ਇਹ ਉਦੇਸ਼ ਸੀ ਕਿ ਉੱਥੇ ਗੁਰੂ ਨਾਨਕ ਪਾਤਸ਼ਾਹ ਤੇ ਗੁਰੂ ਤੇਗ ਬਹਾਦਰ ਜੀ ਦੀਆਂ ਫੇਰੀਆਂ ਹੋਈਆਂ, ਕਿਉਂਕਿ ਉਸ ਵੇਲੇ ਹੋਈਆਂ, ਉਸ ਵੇਲੇ ਉਹ ਭਾਰਤ ਸਾਰਾ ਇਕੱਠਾ ਹੀ ਸੀ।
ਜੀ।
ਸੋ ਇਸ ਕਰਕੇ ਬੰਗਾਲ ਵਿੱਚ ਜਦੋਂ ਫੇਰੀਆਂ ਹੋਈਆਂ ਤਾਂ ਉਹ ਪਾਰਟ ਜਿਹੜਾ ਹੁਣ ਬੰਗਲਾਦੇਸ਼ ਕਹਿਲਾਂਦਾ, ਉਹਦੇ ਵਿੱਚ ਕਈ ਇਤਿਹਾਸਿਕ ਜਗ੍ਹਾਵਾਂ ਐਸੀਆਂ ਜਿੱਥੇ ਗੁਰੂ ਨਾਨਕ ਪਾਤਸ਼ਾਹ ਤੇ ਗੁਰੂ ਤੇਗ ਬਹਾਦਰ ਜੀ ਨੇ ਵਿਜ਼ਿਟ ਕੀਤਾ ਔਰ ਉੱਥੇ ਉਹਨਾਂ ਦੀ ਚਰਨ ਛੋਹ ਪ੍ਰਾਪਤ ਆ।
ਜੀ।
ਸੋ 1971 ਜੋ ਮੇਰੀ ਖੋਜ ਦੇ ਮੁਤਾਬਿਕ ਪਤਾ ਚੱਲਿਆ, ਹੋ ਸਕਦਾ ਉਸ ਤੋਂ ਵੀ ਲੋਕਾਂ ਨੇ ਹੋਰ ਵੀ ਕਰਨ, 1971 ਵਿੱਚ ਬੰਗਲਾਦੇਸ਼ ਬਣਦਾ। ਪਹਿਲੇ 1947 ਪਾਕਿਸਤਾਨ, ਈਸਟ ਪਾਕਿਸਤਾਨ, ਫਿਰ 1971 ਵਿੱਚ ਬੰਗਲਾਦੇਸ਼। 1971 ਦੇ ਦਸਤਾਵੇਜ਼ ਦੱਸਦੇ ਹੈ ਕਿ ਉੱਥੇ 8 ਗੁਰਦੁਆਰੇ ਇਤਿਹਾਸਿਕ ਸੀਗੇ
ਜੀ
ਓਵਰਆਲ ਬੰਗਲਾਦੇਸ਼ ਦੇ ਵਿੱਚ।
ਜੀ।
2 ਗੁਰਦੁਆਰੇ ਢਾਕੇ ਵਿੱਚ, ਇੱਕ ਮੈਮਨ ਸਿੰਘ, ਇੱਕ ਪੱਥਰਥਲੀ, ਇੱਕ ਚਿਟੇਗੋਂਗ, ਇੱਕ ਸੀਲੀਅਟ ਤੇ ਇੱਕ ਹੋਰ। ਸੋ 8 ਗੁਰਦੁਆਰੇ ਟੋਟਲ ਉੱਥੇ ਇਹ ਇੰਡੀਅਨ ਫੋਰਸਿਸ ਨੇ ਡਾਕੂਮੈਂਟ ਕੀਤੇ ਹੈ ਕਿ 8 ਗੁਰਦੁਆਰੇ ਉੱਥੇ ਸੀਗੇ ਜਿਹੜੇ ਕੈਪਚਰ ਕੀਤੇ ਗਏ। ਸੋ ਉਹਦੇ ਵਿੱਚੋਂ ਮੈਂ ਚਿਟੇਗੋਂਗ ਤੇ ਢਾਕਾ ਇੱਕ ਵਿਜ਼ਿਟ ਕੀਤਾ, 2 ਥਾਵਾਂ ਤੇ। ਬਾਕੀ ਦੇ ਜਿਹੜੇ 3 ਗੁਰਦੁਆਰੇ ਤਾਂ ਬਿਲਕੁਲ ਬੰਦ ਹੋ ਚੁੱਕੇ ਆ, ਉੱਥੇ ਪਤਾ ਵੀ ਨਹੀਂ, ਪਰ 2 ਢਾਕਾ ਵਾਲੇ ਤੇ ਮੈਮਨ ਸਿੰਘ ਤੇ ਪੱਥਰਥਲੀ ਤੇ ਚਿਟੇਗੋਂਗ, ਇਹ ਗੁਰਦੁਆਰੇ ਐਗਜ਼ਿਸਟ ਕਰਦੇ ਆ। ਭਾਵੇਂ ਇਹਦੇ ਚੋਂ ਸਿਰਫ ਇੱਕ ਚਿਟੇਗੋਂਗ ਤੇ ਢਾਕੇ ਵਾਲਾ ਗੁਰਦੁਆਰਾ ਜਿਹੜਾ ਉਹ ਓਪਨ ਰਹਿੰਦਾ, ਬਾਕੀ ਸਾਰੇ ਗੁਰਦੁਆਰੇ ਜਿਹੜੇ ਆ ਉਹ ਬੰਦ ਪਏ ਹੋਏ ਆ, ਉੱਥੇ ਕੁਛ ਨਹੀਂ, ਕੋਈ ਐਕਟੀਵਿਟੀ ਨਹੀਂ, ਕੁਛ ਨਹੀਂ ਹੈਗਾ। ਉਹ ਜ਼ਮੀਨ ਜ਼ਰੂਰ ਉਹਨਾਂ ਦੀ ਪਈ ਹੋਈ ਆ, ਤਾਲੇ ਲੱਗੇ ਹੋਏ ਆ, ਸਭ ਕੁਝ ਇਸ ਤਰੀਕੇ ਨਾਲ ਹੈਗਾ।
ਜੀ,
ਸੋ ਇਹ ਪੋਜੀਸ਼ਨ ਹੈ ਜਿਹੜੀ ਬਰੀਫਲੀ ਜਿਹੜੀ ਬੰਗਲਾਦੇਸ਼ ਵਿੱਚ ਇਤਿਹਾਸਿਕ ਗੁਰਦੁਆਰਿਆਂ ਦੀ।
ਠੀਕ ਹੈ ਡਾਕਟਰ ਸਾਹਿਬ, ਜੇ ਮੁਲਕਾਂ ਦੀ ਚਲੋ ਵੰਡ ਹੋ ਗਈ, ਵਿੱਚੋਂ ਬੰਗਲਾਦੇਸ਼ ਨਿਕਲ ਗਿਆ, ਅਲੱਗ ਬਣ ਗਿਆ, ਕੀ ਕਾਰਨ ਰਿਹਾ, ਤੁਹਾਨੂੰ ਕਿਵੇਂ ਲੱਗਦਾ ਹੈ?
ਹਾਂਜੀ,
ਮੈਂ ਬਾਕੀ ਦੇਸ਼ਾਂ ਦੀ ਗੱਲ ਬਾਅਦ ਚ ਕਰੂੰਗਾ। ਹੁਣ ਅਫਗਾਨਿਸਤਾਨ ਹੈ, ਅਫਗਾਨਿਸਤਾਨ ਦੇ ਵਿੱਚੋਂ ਸਿੱਖ ਜ਼ਿਆਦਾਤਰ ਬਾਹਰ ਆ ਗਏ ਨੇ। ਸਾਡਾ ਬੜਾ ਵੱਡਾ ਇਤਿਹਾਸ ਉੱਥੇ ਪਿਆ, ਕਾਬਲ ਕੰਧਾਰ ਦੀਆਂ ਗੱਲਾਂ ਸਾਡੇ ਇਤਿਹਾਸ 'ਚ ਲਿਖੀਆਂ ਨੇ, ਪਰ ਸਾਰਾ ਇਤਿਹਾਸ ਮਲੀਆਮੇਟ ਹੋ ਰਿਹਾ ਹੈ। ਦੂਸਰੇ ਪਾਸੇ ਜੇ ਆਪਾਂ ਪਾਕਿਸਤਾਨ ਦੀ ਗੱਲ ਕਰੀਏ, ਭਾਵੇਂ ਵਿਦੇਸ਼ੀ ਸਿੱਖਾਂ ਨੇ ਮਿਹਨਤ ਕਰਕੇ ਉੱਥੇ ਗੁਰਦੁਆਰੇ ਇਸਟੇਬਲਿਸ਼ ਕਰ ਰਹੇ ਨੇ, ਗੁਰਦੁਆਰਿਆਂ ਦੀ ਰਿਪੇਅਰ ਹੋ ਰਹੀ ਹੈ, ਮੁਰੰਮਤ ਹੋ ਰਹੀ ਹੈ, ਸੇਵਾ ਸੰਭਾਲ ਹੋ ਰਹੀ ਹੈ। ਬੰਗਲਾਦੇਸ਼ ਦੇ ਵਿੱਚ ਜਦੋਂ ਤੁਸੀਂ ਚਿੱਟਾਗੋਂਗ ਦੀ ਗੱਲ ਕਰਦੇ ਹੋ, ਚਿੱਟਾਗੋਂਗ ਦੇ ਵਿੱਚ ਤੁਹਾਨੂੰ ਕਿੰਨੇ ਕੁ ਸਿੱਖ ਪਰਿਵਾਰ ਉੱਥੇ ਦੇਖਣ ਨੂੰ ਮਿਲੇ ਜੀ?
ਹਾਂਜੀ, ਦੇਖੋ, ਚਿਟੇਗਾਂਗ ਵਿੱਚ ਜਿਹੜੀ ਉੱਥੋਂ ਦੀ ਜਨਰਲ, ਪਹਿਲੇ ਤਾਂ ਬੰਗਲਾਦੇਸ਼ ਦੀ ਜਨਰਲ ਪਾਪੂਲੇਸ਼ਨ ਜਿਹੜੀ ਹੈ ਬੰਗਾਲੀ, ਉਹਦੇ ਵਿੱਚ ਮੁਸਲਿਮ ਕਮਿਊਨਿਟੀ, ਇਸਲਾਮਿਕ ਕਮਿਊਨਿਟੀ ਤੇ ਹਿੰਦੂ ਕਮਿਊਨਿਟੀ ਬਹੁਤ ਜ਼ਿਆਦਾ। ਚਾਹੇ ਮੈਜੋਰਿਟੀ ਮੁਸਲਿਮ ਕਮਿਊਨਿਟੀ ਦੀ ਹੈ, ਪਰ ਹਿੰਦੂ ਕਮਿਊਨਿਟੀ ਵੀ ਬੜੀ ਤਾਦਾਦ ਵਿੱਚ ਉੱਥੇ ਅਵੇਲੇਬਲ ਹੈ, ਹੈਗੇ ਆ, ਬੜੇ ਬਿਜ਼ਨਸ ਕਰਦੇ ਆ।
ਜੀ।
ਸਿੱਖ ਕਮਿਊਨਿਟੀ ਚਿਟੇਗੋਂਗ ਵਿੱਚ ਐਕਚੁਅਲ ਵਿੱਚ ਸਾਰੇ ਚਿਟੇਗੋਂਗ ਵਿੱਚ ਇੱਕ ਫੈਮਿਲੀ ਸਿੱਖ ਹੈਗੀ ਆ ਤੇ ਇੱਕ ਭਾਈ ਸਾਹਿਬ ਜਿਹੜੇ ਗੁਰਦੁਆਰੇ ਨੂੰ ਮੇਨਟੇਨ ਕਰਦੇ ਆ, ਗ੍ਰੰਥੀ ਸਾਹਿਬਾਨ, ਉਹ ਹੈਗੇ ਆ।
ਓਕੇ।
ਜਿਹੜੇ ਇੱਕ ਫੈਮਿਲੀ ਆ, ਉਹ ਵੀ ਪ੍ਰੋਫੈਸ਼ਨਲ ਹੈਗੇ ਆ, ਜਿਹੜੇ ਕਿ ਰੋਲਿੰਗ ਮਿਲ ਦੇ ਜਨਰਲ ਮੈਨੇਜਰ ਆ, ਉਹ ਇੰਡੀਆ ਤੋਂ ਉਹ ਅਪਾਇੰਟ ਹੋਏ ਆ ਤੇ ਉਹ ਕੁਝ ਦੇਰ ਲਈ ਉੱਥੇ ਗਏ ਹੋਏ ਆ। ਸੋ ਅਦਰਵਾਈਜ਼ ਕੋਈ ਵੀ ਸਿੱਖ ਫੈਮਿਲੀ ਚਿਟੇਗੋਂਗ ਵਿੱਚ ਨਹੀਂ ਹੈਗੀ।
ਅੱਛਾ।
ਸੋ ਐਗਜ਼ਿਸਟ ਨਹੀਂ। ਹਾਂਜੀ, ਸੋ ਉਹ ਗੁਰਦੁਆਰੇ ਵਿੱਚ ਜ਼ਰੂਰ, ਕਿਉਂਕਿ ਉੱਥੇ ਫਰਾਈਡੇ ਨੂੰ, ਜਿੱਦਾਂ ਅਸੀਂ ਸੰਡੇ ਨੂੰ ਆਮ ਤੌਰ ਤੇ ਇੱਥੇ ਗੁਰਦੁਆਰਿਆਂ 'ਚ ਸੰਡੇ ਨੂੰ ਰੌਣਕ ਮੇਲਾ ਹੁੰਦਾ, ਤੇ ਫਰਾਈਡੇ ਨੂੰ ਉੱਥੇ ਫਰਾਈਡੇ ਛੁੱਟੀ ਹੁੰਦੀ ਆ ਜੁੰਮੇ ਕਰਕੇ। ਸੋ ਫਰਾਈਡੇ ਦੀ ਛੁੱਟੀ ਕਰਕੇ ਉੱਥੇ ਸਾਰੇ ਗੁਰਦੁਆਰੇ ਵਿੱਚ ਪ੍ਰੋਗਰਾਮ ਹੁੰਦਾ। ਉਹ ਭਾਈ ਸਾਹਿਬ ਬਕਾਇਦਾ ਸਾਰਾ ਕੁਝ ਕਰਦੇ ਆ, ਲੰਗਰ ਵੀ ਬਣਦਾ। ਉਸ ਤੋਂ ਇਲਾਵਾ ਬੰਗਾਲੀ ਕੁਝ ਬੱਚੇ ਹੈ ਜਿਹੜੇ, ਮਤਲਬ ਕੁਝ ਸ਼ਰਧਾਲੂ ਐਸੇ ਹੈ ਜਿਹੜੇ ਉੱਦਾਂ ਬੰਗਾਲੀ ਹੈ, ਪਰ ਉਹ ਉੱਥੇ ਆ ਕੇ ਕੀਰਤਨ ਵੀ ਕਰਦੇ ਆ।
ਅੱਛਾ ਜੀ।
ਹਾਂਜੀ, ਕੀਰਤਨ ਹੁੰਦਾ ਬਕਾਇਦਾ ਐਨ ਔਰ ਪਲੱਸ ਲੰਗਰ ਬਣੇਗਾ। ਲੰਗਰ ਤਕਰੀਬਨ 40-50 ਬੰਦੇ, ਲੇਡੀਜ਼ ਜਾਂ ਆਲੇ ਦੁਆਲੇ ਦੇ ਜਿਹੜੇ ਸ਼ਰਧਾਲੂ ਹੈਗੇ ਆ, ਉਹ ਉੱਥੇ ਆਉਂਦੇ ਆ। ਸ਼ਰਧਾਲੂਆਂ ਵਿੱਚ ਜ਼ਰੂਰੀ ਨਹੀਂ ਕਿ ਹਿੰਦੂ ਹੀ ਹੋਣ, it could be Muslim also. I have seen ਕਿ ਮੁਸਲਿਮ ਵੀ ਸੀਗੇ ਤੇ ਹਰ ਤਰ੍ਹਾਂ ਦਾ ਕਮਿਊਨਿਟੀ ਉੱਥੇ ਆਲੇ ਦੁਆਲੇ ਜਿਹੜੀ ਰਹਿੰਦੀ ਆ, ਉਹ ਆ ਜਾਂਦੀ ਆ। ਔਰ ਫਰਾਈਡੇ ਨੂੰ ਜਿੱਦਾਂ ਅਸੀਂ ਕਹਿੰਦੇ ਹਾਂ ਜੁੰਮੇ ਦੀ ਨਮਾਜ਼ ਹੁੰਦੀ ਆ, ਨਮਾਜ਼ ਤੋਂ ਬਾਅਦ 12:30 ਵਜੇ ਤੋਂ ਬਾਅਦ ਇਹ ਪ੍ਰੋਗਰਾਮ ਹੁੰਦਾ, 1-1:30 ਵਜੇ ਤੱਕ ਚੱਲਦਾ। ਸੋ ਮੈਂ ਉਹਦੇ ਵਿੱਚ ਪਾਰਟਿਸਪੇਟ ਕੀਤਾ ਚਿਟੇਗੋਂਗ ਵਾਲੇ ਸ਼ੁੱਕਰਵਾਰ ਵਾਲੇ ਦਿਨ ਔਰ ਦੇਖਿਆ ਉਹਨਾਂ ਨੂੰ ਉੱਥੇ ਬਕਾਇਦਾ ਸਾਰਾ ਕੁਝ।
ਹੈਗਾ। ਔਰ ਮੈਂ ਤੁਹਾਨੂੰ ਕੁਝ ਫੋਟੋ ਵੀ ਭੇਜੀ।
ਸੋ ਇੱਕੋ ਹੀ ਪਰਿਵਾਰ, ਉਹੀ ਸਰਦਾਰ ਜੀ ਨੇ ਜਿਹੜੇ ਗ੍ਰੰਥੀ ਵੀ ਉਹੀ ਨੇ, ਮੈਨੇਜਰ ਵੀ ਉਹੀ ਨੇ, ਤੇ ਸਿੱਖ ਵੀ ਸ਼ਰਧਾਲੂ ਵੀ ਉਹੀ ਨੇ, ਤੇ ਸੰਗਤ ਵੀ ਉਹੀ ਹੈ, ਬਾਕੀ ਲੋਕਾਂ ਨੂੰ ਨਾਲ ਜੋੜ ਕੇ ਇਹਦੇ ਬਾਰੇ ਤੁਹਾਨੂੰ ਮਹਿਸੂਸ ਨਹੀਂ ਹੋਇਆ ਕਿ ਸਾਡੀਆਂ ਕਈ ਵਾਰੀ ਮੇਰੇ ਘਰ ਦੇ ਵੀ ਗੁੱਸੇ ਹੁੰਦੇ ਆ ਵੀ ਤੁਸੀਂ ਗੋਲਕ ਕਮੇਟੀਆਂ ਨਾ ਕਿਹਾ ਕਰੋ, ਜਿਨ੍ਹਾਂ ਕੋਲ ਵੱਡੀ ਵੱਡੀ ਗੋਲਕ ਹੈ, ਹਜ਼ਾਰਾਂ ਕਰੋੜਾਂ ਰੁਪਏ ਦੀ ਗੋਲਕ ਹੈ।
ਹਾਂਜੀ ਹਾਂਜੀ,
ਦੂਸਰੇ ਪਾਸੇ ਦਿੱਲੀ ਕਮੇਟੀ, ਉਹਦਾ ਦਿਵਾਲਾ ਨਿਕਲਿਆ ਹੋਇਆ, ਉਹ ਤਾਂ ਜ਼ਮੀਨਾਂ ਵੇਚਣ ਤੱਕ ਵੀ ਆ ਗਏ। ਕਦੇ ਇਹਨਾਂ ਨੇ ਨਹੀਂ ਸੋਚਿਆ ਵੀ ਸਾਡਾ ਇਤਿਹਾਸ ਗੁਰੂ ਨਾਨਕ ਪਾਤਸ਼ਾਹ ਦਾ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਇਤਿਹਾਸ ਭਾਵੇਂ ਰਾਜਨੀਤਿਕ ਤੌਰ ਤੇ ਮੁਲਕਾਂ ਦੀ ਵੰਡ ਕਰਕੇ ਉਹ ਉੱਧਰ ਰਹਿ ਗਿਆ, ਪਰ ਕਦੇ ਉਪਰਾਲਾ ਨਹੀਂ ਕੀਤਾ ਇਸ ਤਰ੍ਹਾਂ ਦਾ ਕਿ ਇੱਥੇ ਮਾੜਾ ਮੋਟਾ ਅਸੀਂ ਕੋਈ ਨਾ ਕੋਈ ਗ੍ਰੰਥੀ ਰੱਖੀਏ ਜਾਂ ਕੋਈ ਨਾ ਕੋਈ ਫੰਡ ਮੁਹੱਈਆ ਕਰਵਾਈਏ ਤਾਂ ਜੋ ਉੱਥੇ ਸਾਡਾ ਜਿਹੜਾ ਵਿਰਸਾ ਉਹਨੂੰ ਸੰਭਾਲਿਆ ਜਾ ਸਕੇ?
ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ, ਉੱਥੇ ਕੋਈ ਇਹੋ ਜਿਹਾ ਪ੍ਰਬੰਧ ਨਹੀਂ ਹੈ। ਇੱਕ ਜ਼ਰੂਰ ਉੱਥੋਂ ਮਤਲਬ ਜਿਹੜੇ ਸੱਜਣ ਜਾਂਦੇ ਆ, ਉਹ ਕੋਈ ਸੰਸਥਾ ਹੈਗੀ ਅੰਮ੍ਰਿਤਸਰ ਵਿੱਚ, ਉਹ ਉਹਨਾਂ ਨੂੰ ਭੇਜਦੀ ਆ, ਉਹਨਾਂ ਨੂੰ 1 ਸਾਲ ਦਾ ਵੀਜ਼ਾ ਮਿਲਦਾ, 3 ਮਹੀਨੇ ਬਾਅਦ ਉਹ ਉੱਥੋਂ ਵਾਪਸ ਆਉਣਾ ਪੈਂਦਾ, 3 ਮਹੀਨੇ ਬਾਅਦ ਫਿਰ ਉਹ ਕਰਦੇ ਆ, ਐਵਰੀ 3 ਮੰਥ। ਸੋ ਉਹਨਾਂ ਨੂੰ ਵੀ ਵਿਚਾਰਿਆਂ ਨੂੰ, ਕਿਉਂਕਿ ਉਹ ਜਿਹੜੇ ਅੰਮ੍ਰਿਤਸਰ ਤੋਂ ਵੀ ਜਾਂਦੇ ਆ, ਉਹਨਾਂ ਨੂੰ ਸਭ ਤੋਂ ਵੱਡੀ ਪ੍ਰੋਬਲਮ ਉੱਥੇ ਆਉਂਦੀ ਲੈਂਗੁਏਜ ਦੀ, ਕਿਉਂਕਿ ਜਿਹੜਾ ਆਮ ਤੌਰ ਤੇ ਉਹਨਾਂ ਨੇ ਰਹਿਣਾ, ਰਹਿਣ ਸਹਿਣ ਜਾਂ ਹੋਰ ਕੰਮਕਾਰ ਜਾਂ ਲੋਕਾਂ ਨਾਲ ਇੰਟਰੈਕਟ ਕਰਨਾ, ਉਹ ਬੰਗਾਲੀ 'ਚ ਆ। ਉਹਨਾਂ ਨੂੰ ਕਿਸੇ ਨੂੰ ਹਿੰਦੀ ਨਹੀਂ ਆਉਂਦੀ, ਕਿਸੇ ਨੂੰ ਲੈਂਗੁਏਜ ਬੜੀ ਵੱਡੀ ਪ੍ਰੋਬਲਮ ਹੈ, ਸਪੈਸ਼ਲੀ ਚਿਟੇਗੋਂਗ ਵਿੱਚ। ਢਾਕੇ 'ਚ ਅਜੇ ਫਿਰ ਥੋੜ੍ਹੀ ਜਿਹੀ ਫੈਸਿਲਿਟੀ ਹੈਗੀ, ਪਰ ਚਿਟੇਗੋਂਗ ਵਿੱਚ ਇਹੋ ਜਿਹੀ ਪ੍ਰੋਬਲਮ ਬਹੁਤ ਵੱਡੀ ਹੈ, ਲੈਂਗੁਏਜ ਬਹੁਤ ਜ਼ਿਆਦਾ ਪ੍ਰੋਬਲਮ ਹੈ।
ਓਕੇ।
ਸਾਨੂੰ ਵੀ ਹਰ ਵੇਲੇ ਇੰਟਰਪ੍ਰੈਟਰ ਨਾਲ ਰੱਖਣਾ ਪਿਆ ਤਾਂ ਕਿ ਅਸੀਂ ਉਹਨੂੰ ਸਮਝ ਸਕੀਏ। ਸੋ ਜਿਹੜਾ ਬੰਦਾ ਈਵਨ ਸੰਸਥਾਵਾਂ ਨੂੰ ਉੱਥੇ ਭੇਜਣਾ ਪਏਗਾ, ਸੰਸਥਾਵਾਂ ਤੁਹਾਨੂੰ ਜਿੱਦਾਂ ਮੈਂ ਦੱਸਿਆ ਕਿ 8 ਗੁਰਦੁਆਰਿਆਂ ਚੋਂ ਸਿਰਫ 2 ਗੁਰਦੁਆਰੇ ਖੁੱਲ੍ਹੇ ਹੈ, ਇਹਦਾ ਮਤਲਬ 6 ਗੁਰਦੁਆਰਿਆਂ ਲਈ ਤਾਂ ਕੋਈ ਬੰਦਾ ਉੱਥੇ ਸੰਸਥਾ ਕੁਛ ਵੀ ਨਹੀਂ ਕਰ ਰਹੀ। ਔਰ ਇਹਨਾਂ ਤੋਂ ਪਤਾ ਵੀ ਇਹ ਵੀ ਲੱਗਾ ਕਿ ਇਹਨਾਂ ਗੁਰਦੁਆਰਿਆਂ ਦੇ ਨਾਲ ਬਹੁਤ ਸਾਰੀਆਂ ਜ਼ਮੀਨਾਂ ਇਨਵੋਲਵ ਸੀ, ਜਿਹੜੀਆਂ ਹੁਣ ਜਾਂ ਤਾਂ ਖੁਰਦ-ਬੁਰਦ ਹੋ ਗਈਆਂ ਜਾਂ ਕਿਸੇ ਨੇ ਆਕੂਪਾਈ ਕਰ ਲਈਆਂ ਜਾਂ ਕੋਈ ਉਹਦੇ ਉੱਥੇ ਕੋਈ ਹੋਰ ਕਬਜ਼ੇ ਕਰੀ ਬੈਠੇ ਆ। ਸੋ ਇਹ ਪ੍ਰੋਬਲਮ ਜਿੱਦਾਂ ਸਾਡੇ ਇੱਥੇ ਹੈ, ਉੱਥੇ ਵੀ ਇਹੀ ਚੀਜ਼ਾਂ ਉਹ ਮਤਲਬ ਨਾ ਕਿਸੇ ਦੀ ਪੈਰਵਾਈ ਕਰਨ ਕਰਕੇ ਇਹ ਸਾਰਾ ਕੰਮ ਉਸੇ ਤਰੀਕੇ ਨਾਲ ਚੱਲ ਰਿਹਾ।
ਓਕੇ। ਇਹਦੇ 'ਚ ਡਾਕਟਰ ਸਾਹਿਬ ਤੁਸੀਂ ਢਾਕੇ ਵੀ ਗਏ ਹੋ, ਚਿੱਟੇਗਾਂਵ ਵੀ ਗਏ ਹੋ, ਢਾਕਾ ਦੇ ਵਿੱਚ ਕੋਈ ਵਸੋਂ ਮਾੜੀ ਮੋਟੀ ਸਿੱਖਾਂ ਦੀ ਉੱਥੇ ਦਿਖੀ ਤੁਹਾਨੂੰ, ਜਾਂ ਉੱਥੇ ਢਾਕੇ ਦੇ ਵਿੱਚ ਕਿੰਨੇ ਕੁ ਗੁਰਦੁਆਰਾ ਸਾਹਿਬਾਨ ਨੇ ਪੂਰੇ?
ਹਾਂਜੀ
ਤੁਸੀਂ ਬੰਗਲਾਦੇਸ਼ ਦਾ ਤਾਂ ਜ਼ਿਕਰ ਕਰਤਾ ਕਿ 8 ਗੁਰਦੁਆਰਿਆਂ ਦੇ ਵਿੱਚੋਂ 6 ਖੰਡਰ ਬਣ ਰਹੇ ਨੇ ਤੇ ਜਿਹੜੇ 2 ਗੁਰਦੁਆਰੇ ਨੇ ਉਹ ਅਜੇ ਖੁੱਲ੍ਹਦੇ ਆ, ਦੂਜਾ ਗੁਰਦੁਆਰਾ ਕਿਤੇ ਢਾਕਾ ਦੇ ਵਿੱਚ ਤਾਂ ਨਹੀਂ?
ਹਾਂਜੀ ਹਾਂਜੀ।
ਹਾਂਜੀ, ਦੂਜਾ ਗੁਰਦੁਆਰਾ ਢਾਕਾ 'ਚ ਹੈ, ਉਹ ਮੇਨ ਗੁਰਦੁਆਰਾ, ਉਹਦੇ ਬਾਰੇ ਬਿਲਕੁਲ ਠੀਕ ਹੈ, ਉਹ ਬਹੁਤ ਵਧੀਆ ਬਣਿਆ ਹੋਇਆ, ਕਿਉਂਕਿ 1971 ਦੀ ਵਾਰ ਵਿੱਚ ਜਦੋਂ ਪਹਿਲੇ ਸੀ ਉਹਦੇ ਉੱਤੇ ਅਟੈਕ ਹੋਇਆ ਸੀ, ਉਹਦੇ 'ਚ ਲਿਖਿਆ ਹੋਇਆ ਕਿ ਗ੍ਰੰਥੀ ਸਾਹਿਬਾਨ ਨੂੰ ਦਾ ਕਤਲ ਹੋ ਗਿਆ ਤੇ ਫੌਜਾਂ ਨੇ ਉਹਦੇ, ਪਾਕਿਸਤਾਨੀ ਫੌਜਾਂ ਨੇ ਉਸ ਦੇ ਉੱਤੇ ਕਵਰ ਕਰ ਲਿਆ। ਪਰ ਫਿਰ ਜਦੋਂ ਸਿੱਖ ਫੌਜਾਂ ਉੱਤੇ ਜਾਂ ਆਪਣੇ ਇੰਡੀਅਨ ਫੌਜਾਂ ਗਈਆਂ, ਉਹਨਾਂ ਨੇ ਉਹਨੂੰ ਰੀਇਨਸਟੇਟ ਕੀਤਾ। ਰੀਇਨਸਟੇਟ ਕਰਕੇ ਸਾਰਾ ਗੁਰਦੁਆਰਾ ਵਧੀਆ ਬਣ ਗਿਆ। ਉੱਥੇ ਤਕਰੀਬਨ ਹਰ 4-5 ਫੈਮਲੀਜ਼ ਦਾ ਢਾਕੇ 'ਚ ਸਿੱਖ ਫੈਮਲੀਜ਼ ਰਹਿੰਦੀਆਂ, ਉਹ ਕੁਝ ਧਿਆਨ ਵੀ ਕਰਦੀਆਂ। ਉਸ ਤੋਂ ਪਲੱਸ ਜਿਹੜੀ ਹਿੰਦੂ ਕਮਿਊਨਿਟੀ ਹੈ ਉਹਦਾ ਰੋਲ ਵੀ ਬਹੁਤ ਵਧੀਆ। ਦੂਸਰੀ ਗੱਲ ਮੈਨੂੰ ਸਭ ਤੋਂ ਵਧੀਆ ਗੱਲ ਲੱਗੀ ਕਿ ਢਾਕਾ ਵਿੱਚ ਦੋ ਗੁਰਦੁਆਰੇ, ਇੱਕ ਗੁਰੂ ਨਾਨਕ ਪਾਤਸ਼ਾਹ ਦਾ ਤੇ ਇੱਕ ਗੁਰੂ ਤੇਗ ਬਹਾਦਰ ਜੀ ਦਾ।
ਜੀ।
ਜਿਹੜਾ ਗੁਰੂ ਨਾਨਕ ਪਾਤਸ਼ਾਹ ਦਾ ਗੁਰਦੁਆਰਾ, ਉਸ ਤੇ ਕਿਉਂਕਿ ਥੋੜਾ ਜਿਹਾ ਵਿਜ਼ਿਟ ਮਨਮੋਹਨ ਸਿੰਘ ਹੋਰਾਂ ਨੇ ਵੀ ਕੀਤੀ ਸੀ ਜਿਹੜੇ ਪ੍ਰਾਈਮ ਮਿਨਿਸਟਰ ਸੀ, ਇਸ ਕਰਕੇ ਉਹਦੀ ਰੈਪੂਟੇਸ਼ਨ ਵੀ ਵਧੀਆ ਬਣ ਗਈ। ਕੁਝ ਉਹ ਗੁਰਦੁਆਰਾ ਢਾਕਾ ਯੂਨੀਵਰਸਿਟੀ ਦੀ ਸੈਂਟਰ ਵਿੱਚ ਆ,
ਓਕੇ।
ਉਹਦੀ ਲੋਕੇਸ਼ਨ ਐਸੀ ਵਧੀਆ ਜਿਹੜੀ ਮੈਂ ਦੁਨੀਆ 'ਚ ਨਹੀਂ ਦੇਖੀ ਕਿ ਬਈ ਇੱਕ historical Gurdwara centre of the university. ਉਹ ਕਿਹਾ, ਇਹ ਸਾਨੂੰ ਦੱਸਿਆ ਇਹ ਜਾਂਦਾ ਹੈ ਕਿ ਜਿਹੜੀ ਯੂਨੀਵਰਸਿਟੀ ਦੀ ਜਿੰਨੀ ਜ਼ਮੀਨ ਸੀ ਉਹ ਗੁਰਦੁਆਰੇ ਦੀ ਸੀ ਪਹਿਲੇ।
ਅੱਛਾ ਜੀ।
ਉੱਥੇ ਯੂਨੀਵਰਸਿਟੀ ਸਟੈਬਲਿਸ਼ ਕਰ ਲਈ ਤੇ ਗੁਰਦੁਆਰੇ ਨੂੰ ਵਿਚਕਾਰ ਬਣਾ ਲਿਆ ਉਹਨਾਂ ਨੇ।
ਜੀ।
ਗੁਰਦੁਆਰੇ ਵਿੱਚ ਰਿਹਾਇਸ਼ ਦਾ ਪ੍ਰਬੰਧ ਵੀ ਹੈ, ਰਿਸਰਚ ਸੈਂਟਰ ਵੀ ਹੈ, ਗੁਰਦੁਆਰੇ ਵਿੱਚ ਲੰਗਰ ਹਰ ਰੋਜ਼ ਬਣਦਾ, ਉੱਥੇ ਪੂਰਾ ਹੀ ਸੇਵਾ ਹੁੰਦੀ ਹੈ। 15 ਮਤਲਬ ਤਕਰੀਬਨ 15 ਤੋਂ 20 ਬੰਦਿਆਂ ਦਾ ਲੰਗਰ ਹਰ ਰੋਜ਼ ਬਣਦਾ। ਸ਼ੁੱਕਰਵਾਰ ਵਾਲੇ ਦਿਨ ਅਸੀਂ ਜੋ ਦੇਖਿਆ, ਉੱਥੇ ਤਕਰੀਬਨ 300 ਤੋਂ 400 ਦੀ ਸੰਗਤ ਸੀਗੀ, ਇੰਨਾ ਉੱਥੇ ਇਕੱਠ ਹੁੰਦਾ।
ਓਕੇ।
ਔਰ ਅਗੇਨ ਉਹਦੇ ਵਿੱਚ ਕੋਈ ਇਹ ਨਹੀਂ ਕਿ ਹਿੰਦੂ ਮੁਸਲਮਾਨ ਜੋ ਵੀ ਹੈ ਸਭ ਆਉਂਦੇ ਆ
ਓਕੇ।
ਔਰ ਕੀਰਤਨ ਫਸਟ ਕਲਾਸ ਕਰਦੇ ਆ। ਉਹ ਬੰਗਾਲੀ ਚ ਉਹਨਾਂ ਨੇ ਲਿਖਿਆ ਹੁੰਦਾ ਕੀਰਤਨ, ਜਿਹੜੇ ਵੀ ਜਿੰਨਾ ਵੀ ਸੱਜਣਾ ਨੇ ਕੀਰਤਨ ਕੀਤਾ ਉਹਨਾਂ ਨੇ ਬੰਗਾਲੀ ਵਿੱਚ ਨੋਟਸ ਬਣਾਏ ਹੁੰਦੇ ਸੀ, ਉਹਨਾਂ ਨੋਟਸ ਨਾਲ ਬੰਗਾਲੀ ਵਿੱਚ ਹੀ ਉਹਨਾਂ ਨੇ ਕਰਦੇ ਪੰਜਾਬੀ ਪਰ ਲਿਪੀ ਬੰਗਾਲੀ ਤੋਂ ਆਪਣੇ ਨੋਟਸ ਬਣਾ ਕੇ ਲਿਆਂਦੇ ਔਰ ਸਾਰਾ ਕਰਦੇ ਸੀ ਕੀਰਤਨ, ਐਨ ਮਰਿਆਦਾ ਮੁਤਾਬਿਕ ਸਭ ਕੁਝ ਠੀਕ ਚੱਲਦਾ ਉੱਥੇ।
ਜੀ। ਇੱਕ ਡਾਕਟਰ ਸਾਹਿਬ ਥੋੜਾ ਜਿਹਾ ਨਾਲ ਦੱਸਿਓ, ਮੈਂ ਤਸਵੀਰਾਂ ਵੀ ਨਾਲ ਦੀ ਨਾਲ ਦਿਖਾਉਂਦਾ ਜਾਵਾਂਗਾ।
ਪਰ
ਉੱਥੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰਨ ਦਾ ਤੁਹਾਨੂੰ ਮੌਕਾ ਮਿਲਿਆ, ਪੁਰਾਤਨ ਬੀੜਾਂ ਨੇ ਜਾਂ ਕਿਵੇਂ ਹੈ ਜੀ, ਉਹਦੇ ਬਾਰੇ ਥੋੜ੍ਹਾ ਜਿਹਾ ਜ਼ਰੂਰ ਜ਼ਿਕਰ ਕਰਿਓ।
ਹਾਂਜੀ ਉਹਦੇ ਵਿੱਚ ਦੋ ਬੀੜਾਂ ਉੱਥੇ ਪੁਰਾਤਨ ਪਈਆਂ ਜੀ। ਇੱਕ ਦੇ ਉੱਤੇ ਡੇਟ 1801 ਸੰਵਤ ਲਿਖੀ ਹੋਈ ਹੈ, ਜਿਹਦਾ ਮਤਲਬ ਹੈ ਕਿ ਉਹ ਤਕਰੀਬਨ 1744 ਦੀ ਬੀੜ ਹੈਗੀ ਹੈ। ਦੂਜੀ ਬੀੜ ਜਿਹੜੀ ਹੈ ਉਹ ਲੱਗਦੀ ਇਸ ਤਰੀਕੇ ਨਾਲ ਹੈ ਕਿ ਗੁਰੂ ਨਾਨਕ ਆਪਣੇ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਤੇ ਲਿਖੀ ਗਈ ਹੈ, ਕਿਉਂਕਿ ਉਸ ਤੋਂ ਪਹਿਲੇ ਜਿਹੜਾ ਪੇਜ ਹੈ ਉਸ ਤੇ ਜੋਤੀ ਜੋਤ ਸਮਾਨ ਦੇ ਨੌਆਂ ਗੁਰੂਆਂ ਦੀਆਂ ਡੇਟਾਂ ਹੈਗੀਆਂ, 10ਵੇਂ ਗੁਰੂ ਦੀ ਨਹੀਂ ਹੈਗੀ। ਪਰ ਉਹ ਬੀੜ ਜਿਹੜੀ ਹੈਗੀ ਹੈ ਉਹ 23 ਇੰਚ 23 ਸੈਂਟੀਮੀਟਰ ਬਾਈ 31 ਸੈਂਟੀਮੀਟਰ ਲੰਮੇ ਦਾ ਦੀ ਬੀੜ ਹੈਗੀ ਹੈ, ਹੱਥ ਲਿਖਤ
ਜੀ।
ਪਰ ਜਿਹੜੀ ਇੱਕ ਛੋਟੀ ਬੀੜ ਉੱਥੇ ਪਈ ਹੈ ਉਹਦੇ ਵਿੱਚ ਕਈ ਚੀਜ਼ਾਂ ਦਾ ਰਲਾਵਾ ਵੀ ਹੈਗਾ, ਜਿੱਦਾਂ ਰਤਨਮਾਲ ਵੀ ਹੈਗਾ, ਉਹਦੇ ਸ਼ਾਹੀ ਬਿਆਨ ਦੀ ਵਿਧੀ ਵੀ ਹੈਗੀ ਹੈ। ਸੋ ਇਹ ਉੱਥੇ ਬੀੜਾਂ ਦੀ ਸੁਧਾਈ ਕਰਦੇ ਪਏ। ਉਹਦੇ ਵਿੱਚ ਜਿਹੜੀ ਬੀੜ ਦੀ ਪ੍ਰੀਜ਼ਰਵੇਸ਼ਨ ਆ ਬੜੀ ਹੀ ਸਾਇੰਟੀਫਿਕ, ਮੈਂ ਪਹਿਲੀ ਵਾਰੀ ਦੇਖਿਆ ਕਿ ਉੱਥੇ ਜਿਹੜੀ ਰਿਸਰਚ ਹੋ ਰਹੀ ਆ ਉਹਦੀ ਪ੍ਰੀਜ਼ਰਵੇਸ਼ਨ ਵਾਸਤੇ ਤੇ ਉਹਦੀ ਕੰਜ਼ਰਵੇਸ਼ਨ ਵਾਸਤੇ। ਸ਼ਾਇਦ ਮੈਂ ਵੀ ਤੁਹਾਨੂੰ ਰਿਕੁਐਸਟ ਕਰਾਂਗਾ ਕਿ ਚੀਫ ਕੰਜ਼ਰਵੇਟਰ ਨੂੰ ਕਿਸੇ ਵੇਲੇ ਆਪਣੇ ਐਸੇ ਲਿਆਓ ਤੇ ਦੱਸੋ ਸਾਰਾ ਕੁਝ। ਉਹ ਪੂਰਾ ਸਾਇੰਟੀਫਿਕ ਤੇ ਰਿਸਰਚ ਮੈਥਡ ਨਾਲ ਹੋ ਰਿਹਾ, ਜਿਹੜਾ ਕਿ ਮੈਂ ਕਿਸੇ ਵੀ ਸੰਸਥਾ ਵਿੱਚ, ਈਵਨ ਦਰਬਾਰ ਸਾਹਿਬ ਵਿੱਚ ਵੀ ਜਿਹੜੇ ਪ੍ਰੀਜ਼ਰਵ ਕਰਦੇ ਆ ਉਸ ਤਰੀਕੇ ਦਾ ਸਿਸਟਮ ਨਹੀਂ ਦੇਖਿਆ। ਬੜਾ ਕਮਾਲ, ਬਹੁਤ ਵਧੀਆ ਸਿਸਟਮ ਉੱਥੇ ਚੱਲ ਰਿਹਾ। ਔਰ ਉਹ ਸਪੈਸ਼ਲ ਟੀਮ ਹੈਗੀ ਹੈ ਜਿਹੜੀ ਕਿ ਫਾਈਨੈਂਸ ਹੈਗੀ ਆ, 2016 ਤੋਂ ਉਸ ਬੀੜ ਦੀ ਕੰਜ਼ਰਵੇਸ਼ਨ ਦੇ ਵਿੱਚ ਲੱਗੀ ਹੋਈ ਹੈ। ਔਰ ਠੁਕਰਾਲ ਜਿਹੜੇ ਬ੍ਰਦਰਸ ਹੈਗੇ ਆ ਜਿਹੜੇ ਸਿੰਗਾਪੁਰ ਵਾਲੇ, ਉਹ ਉਹਨੂੰ ਸਾਰੀ ਫੈਲੋਸ਼ਿਪ ਨੂੰ ਸਪਾਂਸਰ ਕਰ ਰਹੇ ਆ।
ਓਕੇ ਡਾਕਟਰ ਸਾਹਿਬ, ਇੱਕ ਦੱਸਿਓ ਇਸ ਵੇਲੇ ਤੁਹਾਨੂੰ ਕਿੰਨੇ ਕੁ ਸਿੱਖ ਪਰਿਵਾਰ ਟੋਟਲ, ਕਿਉਂਕਿ ਤੁਸੀਂ ਚਿੱਟਾਗੋਂਗ ਵੀ ਗਏ, ਤੁਸੀਂ ਢਾਕਾ ਵੀ ਗਏ, ਸਾਰਾ ਇਲਾਕਾ ਉਹ ਤੁਸੀਂ ਜਾ ਕੇ ਦੇਖਿਆ, ਕਿੰਨੇ ਕੁ ਪਰਿਵਾਰ ਨੇ ਜਿਹੜੇ ਸਿੱਖਾਂ ਦੇ ਉੱਥੇ ਤੁਹਾਨੂੰ ਨਜ਼ਰ ਆਏ ਕਿ ਸਿੱਖਾਂ ਦੀ ਪੋਪੂਲੇਸ਼ਨ ਕਿਸੇ ਵੇਲੇ 20ਵੀਂ ਸਦੀ ਦੇ ਵਿੱਚ ਬੜੀ ਵੱਡੀ ਤਾਦਾਦ ਦੇ ਵਿੱਚ ਹੁੰਦੀ ਸੀ, ਤਕਰੀਬਨ ਇਹ ਵੀ ਕਿਹਾ ਜਾ ਰਿਹਾ ਕਿ 1947 ਵੇਲੇ ਵੱਡੀ ਸੰਖਿਆ ਸੀ, ਪਰ ਉਸ ਤੋਂ ਬਾਅਦ ਹੌਲੇ-ਹੌਲੇ ਹੁਣ ਕਿੰਨੀਆਂ ਕੁ ਫੈਮਲੀਆਂ ਤੁਹਾਨੂੰ ਲੱਗਦੀ ਹੈ ਕਿ ਉੱਥੇ ਬੰਗਲਾਦੇਸ਼ ਦੇ ਵਿੱਚ ਢਾਕਾ ਹੋ ਗਿਆ, ਸਿਲਹੇਟ ਹੋ ਗਿਆ, ਚਿੱਟਾਗੋਂਗ ਹੋ ਗਿਆ, ਇਹ ਸਾਰੇ ਇਲਾਕਿਆਂ ਦੇ ਵਿੱਚ ਕਿੰਨੀ ਕੁ ਕਮਿਊਨਿਟੀ ਹੋਏਗੀ ਸਿੱਖਾਂ ਦੀ ਜੀ?
ਦੇਖੋ ਜੀ, ਕਿਸੇ ਹੋਰ ਸੰਸਥਾ, ਕਿਸੇ ਹੋਰ ਸਟੇਸ਼ਨ ਤੇ ਕੋਈ ਸਿੱਖ ਸੰਗਤ, ਸਿੱਖ ਦੀ ਪਰਿਵਾਰ ਹੈ ਹੀ ਨਹੀਂ। ਸਿਰਫ ਇੱਕੋ ਜੇ ਹੈਗਾ ਤੇ ਢਾਕਾ ਵਿੱਚ 4 ਤੋਂ 5 ਫੈਮਲੀਜ਼ ਹੈਗੀਆਂ। ਉਸ ਤੋਂ ਇਲਾਵਾ ਕਿਸੇ ਵੀ ਸਟੇਸ਼ਨ ਤੇ ਕੋਈ ਸਿੱਖ ਪਰਿਵਾਰ ਨਹੀਂ ਹੈਗਾ।
ਸੋ ਜ਼ੀਰੋ, ਤੁਸੀਂ ਜ਼ੀਰੋ ਹੀ ਸਮਝ ਕੇ ਚੱਲੋ, ਕਿਉਂਕਿ ਚਿਟੇਗੋਂਗ ਵਿੱਚ ਵੀ ਜਿਹੜੀ ਫੈਮਿਲੀ ਨੂੰ ਅਸੀਂ ਕਹਿ ਰਹੇ ਹਾਂ, ਉਹ ਵੀ ਔਨ ਜੌਬ ਹੈਗੇ ਆ, ਕਿਉਂਕਿ ਉਹ ਜੌਬ ਦੇ ਕੰਸਰਨ ਵਿੱਚ ਉੱਥੇ ਗਏ ਆ, ਉੱਥੇ ਸੈਟਲ ਨਹੀਂ ਹੋਏ ਹੋਏ।
ਜੀ।
ਉਹ ਕਿਉਂਕਿ ਉਹਨਾਂ ਨੂੰ ਜੌਬ ਅਸਾਈਨਮੈਂਟ ਮਿਲ ਗਈ, ਇਸ ਕਰਕੇ ਉੱਥੇ ਚਲੇ ਗਏ ਔਰ ਜੌਬ ਜਿੰਨੀ ਦੇਰ ਰਹੇਗੀ ਉੱਥੇ ਰਹਿਣਗੇ। ਹੈਦਰਾਬਾਦ ਨੂੰ ਬਿਲੋਂਗ ਕਰਦੇ ਆ, ਸਰ ਮਹਿੰਦਰ ਸਿੰਘ ਹੈਗੇ ਆ, ਤੇ ਉਸ ਤੋਂ ਬਾਅਦ ਉਹ ਫਿਰ ਵਾਪਸ ਆ ਜਾਣਗੇ।
ਓਕੇ, ਇਹਦੇ ਵਿੱਚ ਕਿਉਂਕਿ ਦੁਨੀਆ ਭਰ ਦੇ ਦਰਸ਼ਕ ਤੁਹਾਨੂੰ ਪਤਾ ਹੈ ਕਿ ਇਸ ਵੇਲੇ ਦੇਖ ਰਹੇ ਨੇ, ਜਿਸ ਹਿਸਾਬ ਦੇ ਨਾਲ ਸਾਡੇ ਸਿੱਖਾਂ ਦਾ ਇਤਿਹਾਸ, ਮਾਫ ਕਰਨਾ, ਜਿੱਥੇ ਗੁਰੂ ਨਾਨਕ ਪਾਤਸ਼ਾਹ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਗਏ, ਉਹ ਇਤਿਹਾਸ ਹੌਲੇ ਹੌਲੇ ਮਲੀਆਮੇਟ ਹੋ ਰਿਹਾ, ਖਤਮ ਹੋ ਰਿਹਾ, ਉਹ ਇਮਾਰਤਾਂ ਖਤਮ ਹੋ ਰਹੀਆਂ ਨੇ, ਉਹ ਸਾਡੇ ਇਤਿਹਾਸਕ ਸਥਾਨ ਖਤਮ ਹੋ ਰਹੇ ਨੇ।
ਸੋ ਪਰ ਢਾਕਾ ਵਿੱਚ 4-5 ਫੈਮਿਲੀਜ਼ ਹੈਗੀਆਂ।
ਤੁਸੀਂ ਜ਼ਿਕਰ ਕੀਤਾ ਕਿ ਢਾਕਾ ਦੀ ਯੂਨੀਵਰਸਿਟੀ ਜਿਹੜੀ ਬਣੀ ਹੈ ਉਹ ਗੁਰਦੁਆਰੇ ਦੀ ਪ੍ਰਾਪਰਟੀ ਸੀ, ਕਿਸੇ ਵੇਲੇ ਸਿੱਖਾਂ ਦੀ ਆਪਣੀ ਜਾਇਦਾਦ ਸੀ। ਇਹਦੇ ਵਾਸਤੇ ਕੀ ਸੁਨੇਹਾ ਪਿਆਰ ਸਹਿਤ ਇਹਨਾਂ ਗੋਲਕ ਕਮੇਟੀਆਂ ਨੂੰ, ਜਿਹੜੀ ਦਿੱਲੀ ਵਾਲੀ ਹੈ ਤੇ ਅੰਮ੍ਰਿਤਸਰ ਵਾਲੀ ਹੈ?
ਹਾਂਜੀ,
ਜੀ
ਦੇਖੋ, ਮੈਂ ਇਹਦੇ ਚ ਐਡ ਕਰ ਦਿੰਦਾ ਕਿ ਢਾਕਾ ਵਿੱਚ ਇੱਕ ਗੁਰਦੁਆਰਾ ਜਿਹਦਾ ਨਾਂ ਹੈ ਗੁਰਦੁਆਰਾ ਸੰਗਤ ਟੋਲਾ, ਉਹ ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ ਹੈ। ਉੱਥੇ ਗੁਰੂ ਤੇਗ ਬਹਾਦਰ ਜੀ ਕਾਫੀ ਦੇਰ ਰੁਕੇ ਸੀ ਅਸਾਮ ਜਾਂਦਿਆਂ ਹੋਇਆਂ। ਉਹ ਗੁਰਦੁਆਰਾ ਬਿਲਕੁਲ ਬੰਦ ਪਿਆ ਹੋਇਆ ਹੈ, ਕੁਛ ਨਹੀਂ ਹੈ ਉੱਥੇ। ਔਰ ਉੱਥੇ ਜਿਹੜੇ ਵੀ ਨਾਲ ਦੇ ਹਿੰਦੂ ਸੱਜਣ ਰਹਿੰਦੇ ਆ, ਸੁਜੀਤ ਰੋਏ, ਉਹਨਾਂ ਨਾਲ ਗੱਲਬਾਤ ਹੋਈ ਬੈਠ ਕੇ, ਤੇ ਉਹ 82 ਇਅਰਸ ਓਲਡ ਹੈਗੇ। ਉਹ ਉਹਨਾਂ ਨੇ ਦੱਸਿਆ ਕਿ ਮੈਂ ਇਹਦੀ ਪ੍ਰੋਟੈਕਸ਼ਨ ਕਰਦਾ, ਸਭ ਕੁਝ ਕਰਦਾ। ਸੋ ਇਹ ਹੁਣ ਜੇ ਉਹ ਤਾਂ ਹੁਣ ਇੰਨੇ ਬਜ਼ੁਰਗ ਹੋ ਚੁੱਕੇ ਆ, ਪਰ ਜਿਹੜਾ ਹੁਣ ਤੁਸੀਂ ਸਵਾਲ ਪੈਦਾ ਕੀਤਾ ਕਿ ਕੀ ਕਮੇਟੀਆਂ ਨੂੰ ਕੀ ਹੈਗਾ, ਪਲੀਜ਼ ਇਹ ਰਿਕੁਐਸਟ ਹੈ ਕਿ ਕਮੇਟੀਆਂ ਜੇ ਉੱਥੋਂ ਫੰਡਿੰਗ ਨਹੀਂ ਵੀ ਹੁੰਦੀ ਤੇ ਕਮੇਟੀਆਂ ਦਾ ਫਰਜ਼ ਹੈ ਕਿ ਉਹ ਉੱਥੇ ਪੈਸੇ ਲਗਾਉਣ, ਉੱਥੇ ਬੰਦੇ ਭੇਜਣ, ਉੱਥੇ ਪ੍ਰਚਾਰ ਕਰਨ। ਸਪੈਸ਼ਲੀ ਜਿਹੜਾ ਯੂਨੀਵਰਸਿਟੀ ਵਾਲਾ ਦੇ ਕੋਲ ਗੁਰਦੁਆਰਾ, ਉਸ ਤਾਂ ਇੰਨੀ ਵਧੀਆ ਲੋਕੇਸ਼ਨ ਹੈ ਕਿ ਜੇ ਉਹ ਯੂਨੀਵਰਸਿਟੀ ਨਾਲ ਕੋਲੈਬੋਰੇਟ ਕਰਨ ਤਾਂ ਕਈ ਕੁਝ ਸਿੱਖੀ ਦਾ ਪ੍ਰਚਾਰ ਬਹੁਤ ਹੋ ਸਕਦਾ। ਹੈਰਾਨੀ ਦੀ ਗੱਲ ਇਹ ਹੈ ਕਿ ਯੂਨੀਵਰਸਿਟੀ 'ਚ ਮੈਂ ਜਾ ਕੇ, ਕਿਉਂਕਿ ਮੇਰਾ ਥੋੜਾ ਜਿਹਾ ਫੀਲਡ ਰਿਸਰਚ ਦਾ ਹੈਗਾ, ਦੇਖਣਾ ਯੂਨੀਵਰਸਿਟੀਆਂ ਨੂੰ, ਯੂਨੀਵਰਸਿਟੀਆਂ ਜਿਹਨੂੰ ਵੀ ਮੈਂ ਮਿਲਿਆ ਉਹਨੂੰ ਗੁਰਦੁਆਰੇ ਬਾਰੇ ਪਤਾ ਸੀ, ਭਾਵੇਂ ਉੱਥੋਂ ਦੇ ਸਟੂਡੈਂਟਸ ਹੈ, ਭਾਵੇਂ ਉੱਥੋਂ ਦਾ ਸਟਾਫ ਹੈ।
ਜੀ।
ਹਰ ਬੰਦੇ ਨੂੰ, ਮੈਨੂੰ ਕੋਈ ਐਸਾ ਸ਼ਖਸ ਨਹੀਂ ਮਿਲਿਆ, ਨਾ ਲੜਕੀ ਨਾ ਲੜਕਾ, ਜਿਹਨੂੰ ਗੁਰਦੁਆਰੇ ਬਾਰੇ ਨਾ ਪਤਾ ਹੋਵੇ।
ਸੋ ਯੂਨੀਵਰਸਿਟੀ ਦੇ ਵਿੱਚੋਂ ਹੀ।
ਨਹੀਂ, ਪਰ ਇਹਦੇ 'ਚ ਡਾਕਟਰ ਸਾਹਿਬ ਜਾਂਦੇ ਜਾਂਦੇ ਤੁਹਾਨੂੰ ਪਤਾ ਹੈ ਕਿ ਤੇ UBC ਤੇ ਹੋਰ ਕਈ ਯੂਨੀਵਰਸਿਟੀਆਂ ਦੇ ਵਿੱਚ ਸਿੱਖ ਚੇਅਰ ਸਥਾਪਿਤ ਕਰਨ ਦੀ ਗੱਲਬਾਤ ਕਰ ਰਹੇ ਨੇ, ਰਹੀ ਵੀ ਮਿਲੀਅਨਸ ਆਫ ਡਾਲਰ ਅਸੀਂ ਬਰਬਾਦ ਵੀ ਕੀਤਾ ਇੱਥੇ। ਅਸੀਂ ਇੱਥੇ ਕੀ ਖੱਟਿਆ? ਜੇ ਇਹੀ ਮਿਲੀਅਨਸ ਆਫ ਡਾਲਰਸ ਇਹੋ ਜਿਹੀਆਂ ਥਾਵਾਂ ਤੇ ਲਾਏ ਹੁੰਦੇ ਤੇ ਘੱਟੋ ਘੱਟ ਸਾਡਾ ਇਤਿਹਾਸ ਤਾਂ ਬਚ ਜਾਂਦਾ ਨਾ। ਇੱਥੋਂ ਕੋਈ ਸੰਸਥਾ, ਮੈਨੂੰ ਉਮੀਦ ਹੈ, ਮੈਨੂੰ ਆਸ ਵੀ ਹੈ, ਮੈਨੂੰ ਮਾਣ ਵੀ ਹੈ ਇੱਥੇ ਕਮਿਊਨਿਟੀ ਦੇ ਉੱਤੇ ਕਿ ਵਿਦੇਸ਼ਾਂ ਦੇ ਵਿੱਚ ਬੈਠੀਆਂ ਜਿਹੜੀਆਂ ਸੰਗਤਾਂ ਨੇ, ਸਿੱਖ ਸੁਸਾਇਟੀਆਂ ਨੇ, ਘੱਟੋ ਘੱਟ ਉਹ ਕੋਈ ਨਾ ਕੋਈ ਅੱਗੇ ਕਦਮ ਵਧਾਏ ਤਾਂ ਜੋ ਅਸੀਂ ਆਪਣੇ ਵਿਰਸੇ ਤੇ ਇਤਿਹਾਸ ਨੂੰ ਬਚਾ ਸਕੀਏ। ਅਖੀਰ ਦੇ ਵਿੱਚ ਜਾਂਦੇ ਜਾਂਦੇ 30 ਸਕਿੰਟ ਨੇ, ਸਿੱਖ ਕੌਮ ਨੂੰ ਸੁਨੇਹਾ ਕੀ ਹੈ ਜਿਹੜਾ ਸਾਡਾ ਉੱਥੇ ਵਿਰਸਾ ਬਰਬਾਦ ਹੋ ਰਿਹਾ ਉਸ ਬਾਬਤ ਜੀ?
ਹਾਂਜੀ, ਮੇਰੀ ਤਾਂ ਹੱਥ ਜੋੜ ਕੇ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਪਲੀਜ਼ ਕਿਸੇ ਤਰੀਕੇ ਨਾਲ ਵੀ ਜੀਵਨ, ਕਿਉਂਕਿ canada ਨੇ ਬੰਗਲਾਦੇਸ਼ ਨੂੰ ਮੋਸਟ ਫੇਵਰਡ ਨੇਸ਼ਨ ਦਾ ਸਟੇਟਸ ਦਿੱਤਾ ਹੋਇਆ। ਜਿਹੜੇ canada ਦੇ ਵਿੱਚ ਸਾਡੇ ਸਿੱਖ ਐਮਪੀਜ਼ ਜਾਂ ਹੋਰ ਹੈਗੇ, canada ਦੀ ਸੰਗਤ ਉਸ ਤੇ ਬੰਗਲਾਦੇਸ਼ ਤੇ ਪ੍ਰੈਸ਼ਰ ਪਾ ਕੇ ਵੀ ਇਹ ਕਰ ਸਕਦੀ ਹੈ ਕਿ ਉਹ ਗੁਰਦੁਆਰਿਆਂ ਦੀ ਮੇਨਟੇਨੈਂਸ ਔਰ ਗੁਰਦੁਆਰਿਆਂ ਬਾਰੇ ਜਿਹੜਾ ਸਪੈਸ਼ਲ ਲੈਜਿਸਲੇਸ਼ਨ ਬਣ ਸਕਦਾ, ਤਾਂ ਕਿ ਉਹ ਵਿਰਸਾ ਜਿਹੜਾ ਗੁਰੂ ਨਾਨਕ ਪਾਤਸ਼ਾਹ ਦੇ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਉੱਥੇ ਪਿਆ, ਉਹ ਸਾਰੇ ਦਾ ਸਾਰਾ ਚੰਗੀ ਤਰ੍ਹਾਂ ਸਾਂਭਿਆ ਜਾ ਸਕੇ ਔਰ ਉਹਨੂੰ ਵਰਲਡ ਵਾਈਡ ਪ੍ਰਚਾਰ ਕੀਤਾ ਜਾ ਸਕੇ ਕਿ ਕੀ ਕੀ ਹੋ ਸਕਦਾ ਔਰ ਕਿਸ ਤਰੀਕੇ ਨਾਲ ਬਣ ਸਕਦਾ। ਸਿਰਫ ਉਹਨੂੰ ਪੈਸੇ ਇਕੱਠੇ ਕਰਨ ਦਾ ਸਾਧਨ ਨਾ ਬਣਾਇਆ ਜਾਏ, ਪਲੀਜ਼ ਉਹਨਾਂ ਨੂੰ ਮੇਨਟੇਨ ਕਰਕੇ ਔਰ ਲੋਕਾਂ ਦੇ ਵਿੱਚ ਉਹਦਾ ਪ੍ਰਚਾਰ ਵਧੀਆ ਕੀਤਾ ਜਾਏ। ਸੋ SGPC ਵੀ ਕਰ ਸਕਦੀ ਹੈ, DGPC ਵੀ ਕਰ ਸਕਦੀ ਹੈ, ਈਵਨ ਸਾਡੀ, ਮੈਂ ਤਾਂ canada ਦੀ ਜਿਹੜੇ MPs ਔਰ ਹੋਰ ਹੈਗੇ ਆ, ਕਿਉਂਕਿ canada ਨੇ ਬੰਗਲਾਦੇਸ਼ ਨੂੰ ਮੋਸਟ ਫੇਵਰਡ ਨੇਸ਼ਨ ਦੀ ਖਿਤਾਬ ਦਿੱਤਾ ਹੋਇਆ, ਉਸ ਕਰਕੇ ਉਹਨਾਂ ਦੇ ਰਿਲੇਸ਼ਨ ਬਹੁਤ ਚੰਗੇ ਹੋਣ ਕਰਕੇ, ਇੰਡੀਆ ਨਾਲ ਇੰਨੇ ਚੰਗੇ ਨਹੀਂ ਹੈ ਪਰ ਐਟਲੀਸਟ canada ਨਾਲ ਬਹੁਤ ਚੰਗੇ ਆ, ਉਹ ਕਰ ਸਕਦੇ ਆ।
ਜੀ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, ਚੜ੍ਹਦੀ ਕਲਾ 'ਚ ਰਹੋ ਤੇ ਇਸੇ ਤਰ੍ਹਾਂ ਜਿਹੜਾ ਸਾਡਾ ਵਿਰਸਾ ਗੁਆਚ ਰਿਹਾ ਉਹਨੂੰ ਲੱਭਣ ਦੇ ਲਈ, ਉਹ 'ਤੇ ਖੋਜ ਕਰਨ ਦੇ ਲਈ ਤੇ ਕੌਮ ਨੂੰ ਚੜ੍ਹਦੀ ਕਲਾ ਲਿਜਾਣ ਲਈ ਸਾਡੀ ਅਰਦਾਸ ਹੈ ਕਿ ਇਸ ਤਰ੍ਹਾਂ ਹੀ ਕੰਮ ਕਰਦੇ ਰਹੋ, ਤੰਦਰੁਸਤ ਰਹੋ। ਆਉਣ ਵਾਲੇ ਸਮੇਂ 'ਚ ਫਿਰ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਡਾਕਟਰ ਜਗਜੀਤ ਸਿੰਘ ਹੁਣੀ ਜਿਹੜਾ ਦੁਖਾਂਤ ਸੁਣਿਆ, ਉਮੀਦ ਹੈ ਕਿ ਕੋਈ ਨਾ ਕੋਈ ਸਿੱਖ ਜਥੇਬੰਦੀ ਦੁਨੀਆ ਭਰ ਦੇ ਵਿੱਚੋਂ ਅੱਗੇ ਆਏਗੀ ਤੇ ਇਹਦੇ ਉੱਤੇ ਆਪਾਂ ਗੱਲਬਾਤ ਆਉਣ ਵਾਲੇ ਸਮੇਂ 'ਚ ਫਿਰ ਕਰਾਂਗੇ। 6 ਤਰੀਕ ਨੂੰ ਗੁਰਦੁਆਰਾ ਸਾਹਿਬ ਦੁੱਖ ਨਿਵਾਰਨ ਫੂਡ ਬੈਂਕ ਦਾ ਜਿਹੜਾ ਪੰਜਵਾਂ ਮੈਗਾ ਐਨੂਅਲ ਫੂਡ ਡਰਾਈਵ ਹੈ, ਇਹ 6 ਤਰੀਕ ਨੂੰ ਗੁਰਦੁਆਰਾ ਸਾਹਿਬ ਦੁੱਖ ਨਿਵਾਰਨ ਹੋਣਾ ਹੈ। Sanjha TV live ਉੱਥੇ ਪਹੁੰਚੇਗਾ, ਪਰਿਵਾਰਾਂ ਸਮੇਤ ਤੁਸੀਂ ਵੀ ਉੱਥੇ ਪਹੁੰਚੇ ਹੋ। ਜੋ ਬਣਦਾ ਤਿਲ ਫੁੱਲ ਹੈ ਲੋੜਵੰਦਾਂ ਦੇ ਲਈ, ਉਹਦੇ ਵਾਸਤੇ ਜ਼ਰੂਰ ਮਦਦ ਕਰਿਓ। 604 580 13 13, 6 ਵਜੇ ਪ੍ਰਾਈਮ ਟਾਈਮ ਦਵਿੰਦਰ ਬੈਨੀਪਾਲ ਜੀ ਤੇ 9 ਵਜੇ ਇਸੇ ਪ੍ਰੋਗਰਾਮ ਨੂੰ ਰਿਪੀਟ ਕੀਤਾ ਜਾਏਗਾ। Dillan Di Saanjh ਨੂੰ ਪ੍ਰੋਗਰਾਮ ਦੇਖਣ ਲਈ, ਲਾਈਕ ਤੇ ਸ਼ੇਅਰ ਕਰਨ ਲਈ ਤੁਹਾਡਾ ਧੰਨਵਾਦ ਜੀ।